ਬੇ ਹਿੰਮਤੇ ਹੁੰਦੇ ਨੇ ਜਿਹੜੇ ਵਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦੇ ਉੱਗਣ ਵਾਲੇ ਤਾਂ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦੇ ਇਹ ਸਤਰਾਂ ਬਿਲਕੁਲ ਸਹੀ ਟੁਕਦੀਆਂ ਨੇ ਡੇਰਾ ਬਾਬਾ ਨਾਨਕ ਦੇ ਇਸ ਨੌਜਵਾਨ ਲਵਪ੍ਰੀਤ ਸਿੰਘ ਦੇ ਲਈ ਜਿਸ ਨੇ ਕਿ ਵਿਦੇਸ਼ ਨੂੰ ਠੋਕਰ ਮਾਰ ਕੇ ਪੰਜਾਬ ਦੇ ਵਿੱਚ ਰਹਿ ਕੇ ਅਜਿਹੇ ਕੰਮ ਕਰ ਦਿਖਾਇਆ ਜਿਸ ਦੀ ਹੁਣ ਹਰ ਪਾਸੇ ਵਾਹਵਾਈ ਕੀਤੀ ਜਾ ਰਹੀ ਆ ਆਪਣੇ ਪਰਿਵਾਰ ਦੇ ਵਿੱਚ ਰਹਿ ਕੇ ਆਪਣੇ ਪਰਿਵਾਰ ਦੇ ਨਾਲ ਰਹਿ ਕੇ ਗੁਰੂ ਸਾਹਿਬ ਦੇ ਲੜ ਲੱਗ ਕੇ ਅਮਰ ਧਾਰੀ ਬਣ ਕੇ ਇਹ ਨੌਜਵਾਨ ਨੇ ਆਖਰ ਕੀ ਕੀਤਾ ਪੂਰੀ ਗੱਲਬਾਤ ਸੁਣਾਉਣੇ ਇਸ ਨੌਜਵਾਨ ਦੇ ਨਾਲ ਗੱਲਬਾਤ ਕੀਤੀ ਆ ਸਾਡੇ ਸਹਿਯੋਗੀ ਲਾਪਰੇ ਸਿੰਘ ਖੁਸ਼ੀਪੁਰ ਦੇ ਵੱਲੋਂ ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡਾ ਆਪਣਾ ਲਾਪਰੇ ਸਿੰਘ ਖੁਸ਼ੀਪੁਰ ਅੱਜ ਅਸੀਂ ਪਹੁੰਚੇ ਡੇਰਾ ਬਾਬਾ ਨਾਨਕ ਉਹ ਅੱਜ ਜਿ ਇੱਕ ਗੁਰੂ ਸਿੱਖ ਤੋਂ ਜੜਾ ਜੋੜਾ ਵਾ ਬਰਗਰ ਤੇ ਜਾਂ ਵੱਖ-ਵੱਖ ਚੀਜ਼ਾਂ ਜਿਹੜੀਆਂ ਬਣਾ ਰਹੇ ਉਹਨਾਂ ਨਾਲ ਗੱਲਬਾਤ ਕੋਈ ਕੰਮ ਦੀ ਪੁੱਛ ਕਰਦੇ ਸੋ ਨੇਪਾਲੀ ਜਾਂ ਬਿਹਾਰੀਆਂ ਦੇ ਕੋਲੋਂ ਤੁਸੀਂ ਅਕਸਰ ਹੀ ਜਿਹੜੀਆਂ ਇਦਾਂ ਦੀ ਚੀਜ਼ਾਂ ਖਾਦੀਆਂ ਨੇ ਉਹਨਾਂ ਦੇ ਜਿਹੜੇ ਸਰਟੀਫਿਕੇਟ ਵੀ ਜਿਹੜੇ ਨੇ ਕਾਫੀ ਜਿਹੜੇ ਮਾਰਕੀਟ ਦੇ ਵਿੱਚ ਦੇਖਣ ਨੂੰ ਮਿਲਦੇ ਨੇ ਪਰ ਉਹ ਇਦਾਂ ਦੀ ਚੀਜ਼ਾਂ ਖਾ ਕੇ ਬਹੁਤ ਸਾਰੇ ਬੱਚੇ ਵੀ ਜਿਹੜੇ ਬਿਮਾਰ ਅਕਸਰ ਹੋ ਜਾਂਦੇ ਸੋ ਇਹ ਅਸ ਟਾਈਮ ਜਿਹੜਾ ਬਿਲਕੁਲ ਸਾਫ਼ ਸੁਥਰੀ ਜਿਹੜੀ ਚੀਜ਼ਾਂ ਬਣਾ ਰਿਹਾ ਲਪਰੀ ਸਿੰਘ ਜੂੜਾ ਉਸ ਨੂੰ ਨਾਲ ਗੱਲਬਾਤ ਅਸਲੀ ਵਿੱਚ ਕੀ ਕਰਕੇ ਜੀ ਕਿਵੇਂ ਮੱਦੇ ਵਿੱਚ ਆਇਆ ਜ ਆਪਾਂ ਚੰਡੀਗੜ੍ਹ ਜੀ ਰੈਸਟੋਰੈਂਟੋਂ ਕੰਮ ਸਿੱਖਿਆ ਜੀ। ਉਹ ਰਿਪੋਰਟੈਂਟਿਕ ਜੰ ਹਾਂਜੀ ਉੱਥੇ ਰੈਸਟੋਰੈਂਟ ਦਾ ਨਿਊਜ਼ ਆਫੀਜ਼ਾ ਦੇ ਨਾਮ ਤੋਂ ਉੱਥੇ ਆਪਾਂ ਥੋੜਾ ਸਮਾਂ ਲਾਇਆ ਫਿਰ ਆਪਾਂ ਸਿੱਖਿਆ ਫਿਰ ਆਪਾਂ ਇੱਥੇ ਖੋਲ੍ਹਿਆ ਕਿੰਨਾ ਜ਼ਰੂਰਤ ਆਉਂਦਾ। ਉੱਥੇ ਆਪਾਂ ਮੈਕਸਮ 6 ਮਹੀਨੇ ਲਏ। ਹਾਂਜੀ ਉਹ ਕੋਈ ਸਰਟੀਫਿਕੇਟ ਦਿੰਦੇ ਜਾਂ ਬਰੋਟੀ ਬੰਦੇ ਰਸ ਦੇ ਨਹੀਂ ਨਹੀਂ ਉਹ ਇਦਾਂ ਹੀ ਵਿਦਾਊਟ ਹੀ ਆਪਣਾ। ਸਰਟੀਫਿਕੇਟ ਕੋਈ ਨਹੀਂ ਮਿਲਿਆ। ਸੇਫ ਹੀ ਉੱਥੇ ਕੰਮ ਸਿੱਖਣ ਨੂੰ ਮਤਲਬ ਵਧੀਆ ਗਿਆ ਫਿਰ ਆਪਣਾ ਕੰਮ। ਉੱਥੇ ਸਾਰੇ ਗੋਸਿਖ ਭਰਾ ਹੀ ਉਹਨਾਂ ਦਾ ਹੀ ਆਪਣਾ ਰੈਸਟੋਰੈਂਟ ਆਪਣੇ ਸਾਰੇ ਲੋਕਲ ਵੀਰ ਭਰਾ ਨੇ ਕੱਲੇ ਕਰਦੇ ਜਾਂ ਲਾਹੌਰ ਫੰਦੇ ਨਹੀਂ ਆਪਣੀ ਨਾਲ ਵਾਈਫ ਹੁੰਦੀ ਹੈ ਮੇਰੇ ਹਾਂਜੀ ਹਾਂਜੀ ਉਹ ਵੀ ਆ ਜਾਂਦੇ ਜੇ ਥੋੜਾ ਚਿਰ ਬਾਦਸ਼ਾਹ ਪਹਿਲਾਂ ਉੱਥੋਂ ਸਿੱਖਿਆ ਕਿ ਜਾ ਮਤ ਬਹੁਤ ਬਾਅਦ ਇੱਥੇ ਮਨ ਕਿੱਥੇ ਕਰਦੇ ਨਹੀਂ ਨਹੀਂ ਉਹਨਾਂ ਨੂੰ ਇਦਾਂ ਨਾਲ ਥੋੜੀ ਹੈਲਪ ਕਰਾਉਂਦੇ ਰਹੇ ਨਾਲ ਥੋੜਾ ਥੋੜਾ ਆਪ ਹੀ ਸਿੱਖੀ ਇੱਥੇ ਕੌਣ ਦੇ ਨਾਲ ਮਨ ਤੁਹਾਡੇ ਤੋਂ ਜੜੀ ਸੀ ਹਾਂਜੀ ਹਾਂਜੀ ਉਹਨਾਂ ਮੇਰੇ ਤੋਂ ਕਿਹੜੀ ਕਿਹੜੀ ਜਿਹੜੀ ਜਿਹੜੀ ਆਪਣੇ ਕੋਲ ਵੀਰ ਜੀ 버ਗਰ ਹੁੰਦਾ ਹੈ ਸੈਂਡਵਿਚ ਪੀਜ਼ਾ ਪਾਸਤਾ ਰੈਪ ਹੁੰਦਾ ਹੈ ਚਾਪ ਹੁੰਦੀ ਹੈ ਆਪਣੀ ਟਿੱਕਾ ਹੁੰਦਾ ਕਿਹੜੀ ਜਿਹੜੀ ਚੀਜ਼ ਜਿਆਦਾ ਜਿਹੜ ਤਕਰੀਬਨ ਮਰੇ ਗਲਰੀ ਕੰਟੀਨਿਊ ਸਾਰਾ ਚੱਲ ਜਾਂਦਾ ਬਸ ਇਹ ਆਪਣਾ 버ગર ਬਹੁਤ ਚੱਲਦਾ 버ગર ਪੀਜ਼ਾ ਬਹੁਤ। ਉਹ ਅਕਸਰ ਬੈਠਾ ਜਿਹਨ ਨਪਾਲੀ ਬਿਹਾਰੀ ਬਾਹਰੋਂ ਆ ਕੇ ਜਿੱਦ ਬਣਾਉਂਦੇ ਨੇ। ਉਹ ਅਕਸਰ ਜਿਹੜੀ ਚੀਜ਼ਾਂ ਵਿੱਚ ਸਰਟੀਫਾਈਡ ਜੀ ਜੋ ਦਰਦੀ ਨੇ ਅਸੀਂ ਖਾ ਕੇ 25 ਦਿਨ ਦਿਮਾਰੋ ਦੇ। ਉਹਨਾਂ ਜਿੱਦ ਤੁਹਾਡੇ ਚ ਮਤਲਬ 300 ਮਿਲ ਜਤੋਂ ਤੁਹਾਡੇ ਨੂੰ ਜਵਾਨ ਦਿੰਦੀ ਐ ਜਾਂ ਪਰ ਉਹਨਾਂ ਨਾਲੋਂ ਜ਼ਿਆਦਾ ਦਿੰਦੀ। ਦੇਖੋ ਆਪਾਂ ਦੇ ਕੋਸ਼ਿਸ਼ ਇਹੀ ਕਰੀ ਦੀ ਐ ਵੀ ਥੋੜੀ ਜਨਾ ਸਫਾਈ ਰੱਖੀ ਜਾਵੇ। ਬਾਕੀ ਸਾਫ ਸੁਥਰਾ ਬਣਾਇੰਦਾ ਵਾ ਤਾਂ ਹੀ ਲੋਕ ਪਸੰਦ ਕਰਤੇ ਆ। ਅਕਸਰ ਦੇਖਿਆ ਵੀ ਜਿਹੜੇ ਨੇਪਾਲੀ ਜਾਂ ਬਿਹਾਰੀ ਆਏ ਹੁੰਦੇ ਉਹਨਾਂ ਨਾਲ ਜਿਹੜੀ ਆ ਆਮ ਜਿਹੜੀ ਜਨਤਾ ਦੀ ਧੋਰ ਜ਼ਿਆਦਾ ਹੁੰਦੀ ਉਹਨਾਂ ਦੇ ਜਦ ਲੱਗੇ ਰਸ਼ ਕਾਫੇ ਦੇ ਗਿੰਲਸ਼ ਕਾਫੇ ਦੇ ਦੇਣੇ ਉਹਨਾਂ ਨੂੰ ਜ਼ਿਆਦਾ ਮਤਲਬ ਜਿਹੜੀ ਜੂਸ ਲਾ ਲੋ ਜਾਂ ਕੋਈ ਚੀਜ਼ ਲਾ ਲੋ ਉਦੋਂ ਜ਼ਿਆਦਾ ਜਿਹੜੇ ਲੋਕ ਜਾਂਦੇ ਕਿੱਕੇ ਹੀ ਮਤਲਬ ਦੇਦੇ ਕਿ ਜਿਹੜੇ ਸਾਡੇ ਪੰਜਾਬੀ ਨੇ ਜਦੋਂ ਮਨ ਲਾਏ ਨਾਮ ਸੱਤਰੀ ਜਦੋਂ ਮਨ ਕਰਦੇ ਸੌਫਟਵੇਅਰ ਕੰਮ ਉਹਨਾਂ ਲੋਕਾਂ ਨੂੰ ਨਹੀਂ ਲੋਕਾਂ ਨੂੰ ਇਤਨਾ ਹੀ ਵੀਖੋ ਉਹਨਾਂ ਦਾ ਆਪਣਾ ਮਕਸਦ ਹੈ ਕਿ ਹਾਲੂ ਤੇ ਬੜਾ ਰਿਸਪੌਂਸ ਮਿਲਿਆ ਜੇ ਮੈਂ ਤੁਹਾਨੂੰ ਆਖੀ ਤੁਹਾਨੂੰ ਇੱਥੇ ਬਹੁਤ ਜ਼ਿਆਦਾ ਰਿਸਪੌਂਸ ਮਿਲ ਮੋਟ ਜਿਹੜੀਆਂ ਮੋਟਰ ਤੇ ਵੀ ਮੋਟ ਜਿਹੜੀਆਂ ਅਲਿਵਲ ਕਿਹੜੀ ਕਿਹੜੀ ਤਾਂ ਬੋਸ ਆਪਣੇ ਕੋਲ ਦੱਸਿਆ ਤੁਹਾਨੂੰ 버ਗਰ ਐ ਸੈਂਡਵਿਚ ਐ ਪੀਜ਼ਾ ਪਾਸਤਾ ਚਾਂਪ ਹੁੰਦੀ ਐ ਆਪਣੀ ਟਿੱਕਾ ਹੁੰਦਾ ਕਿ ਆਉਂਦਾ ਤਾਂ ਇਸੇ ਤੋਂ ਇਲਾਵਾ ਜਿਹੜੇ ਹੋਰ ਵੀ ਕੋਈ ਪਲਾਨ ਦੇ ਵਿੱਚ ਐ ਜਿਹੜੀ ਓਤਵਾ ਵੀ ਜਿਹੜੀ ਚੀਜ਼ ਹੁੰਦਾ ਹਾਂਜੀ ਇਸ ਤੋਂ ਬਾਅਦ ਵੇਖਾਂਗੇ ਆਪਣਾ ਛੋਟਾ ਮੋਟਾ ਥੋੜਾ ਬਿਤਾ ਰੈਸਟੋਰੈਂਟ ਓਪਨ ਕਰਾਂਗੇ ਜੇ ਵਾਇਗਰ ਹੁਨੇ ਚਾਇਆ ਤੇ ਫਿਰ ਉਸ ਤੋਂ ਬਾਅਦ ਫਿਲਹਾਲ ਇਹ ਸੈਟਪ ਬਹਰੀ ਚਾ ਹਾਂਜੀ ਹਾਂਜੀ ਫਿਲਹਾਲ ਇਦਾਂ ਹੀ ਐ ਇੱਥੇ ਆਪਣਾ ਕਮੇਟੀ ਦਾ ਹੁੰਦਾ ਥੋੜਾ ਬਿਤਾ ਕਿੰਨੇ ਵਜੇ ਜਿਹੜਾ ਲੌਂ ਹਾਂਜੀ ਫਿਰ ਘਰ ਬੱਚਾ ਛੋਟਾ ਉਹਨਾਂ ਨੂੰ ਜਾਗ ਵੀ ਰੱਖਣਦੇ ਹੁਣ ਕਿਹਦੇ ਰੱਖਿਆ ਨਾ ਵੀ ਚਟਾ ਨੂੰ ਬੱਚਿਆਂ ਨੂੰ ਜਿਹੜੀ ਤਖਿਆ ਕੋਈ ਚੀਜ਼ ਉਹਨਾਂ ਨੂੰ ਮਲਮ ਮੱਦੇ ਵਿੱਚ ਰੱਖ ਕੇ ਤੇ ਆ ਕੇ ਹਾਂਜੀ ਵੇਖੋ ਬਾਕੀ ਜਿਆਦਾਤਰ ਤੁਸੀਂ ਤਾਂ ਮੋਮੋਸ ਘਰ ਹੁੰਦੇ ਆ ਉਹ ਆਪਾਂ ਨਹੀਂ ਬਣਾਉਂਦੇ ਮੋਮੋਸ ਹੋ ਗਏ ਨਿਊਡਲ ਹੋ ਗਏ ਉਹ ਥੋੜੇ ਲੋਕ ਘੱਟ ਤੋਂ ਪਤਾ ਜਾਗਰੂਕ ਹੋ ਗਏ ਨੇ ਉਹ ਉਹ ਦੀਜ਼ ਬਾਰੇ ਆਪਾਂ ਘਾਟੀ ਆਪਾਂ ਇੱਥੇ ਸਾਫ਼ ਸੁਥਰਾ ਆਪਣਾ 버ਗਰ ਵੀ ਆਪਣਾ ਕੋਈ ਲੋਕਲ ਕੁਆਲਿਟੀ ਦਾ ਨਹੀਂ ਬੋਨ ਦਾ ਸਾਰਾ ਆਪਣਾ ਜਿੰਨਾ ਵੀ ਹੁੰਦਾ ਸੈਂਡਵਿਚ ਬੋਨ ਦਾ ਬ੍ਰਾਊਨ ਬਰੈਡ ਵਰਤੀਦੀ ਆ ਇਸ ਕਰਕੇ ਲੋਕੀ ਪਸੰਦ ਕਰਦੇ ਸਬਸਤ ਪ੍ਰਕਾਰ ਸਾਰਾ ਫਿਰ ਜਿਹੜਾ ਇਸ ਮਟੀਰੀਅਲ ਜਿਹੜਾ ਮਤਲਬ ਕਿ ਹੋਗਾਰਾ ਜਿਆ ਤੇਲ ਵਗਿਆ ਸਾਰਾ ਮਤਲਬ ਜਿਹੜਾ ਕੰਪੀਸ ਸਾਰਾ ਚੰਗੀ ਕੁਆਲਟੀ ਦਾ ਕੰਪੀਸ ਬਿਲਕੁਲ ਬਿਲਕੁਲ ਸਾਰਾ ਚੰਗੀ ਕੁਆਲਟੀ ਦਾ ਕੋਈ ਲੋਕਲ ਚੀਜ਼ ਆ ਆਪਣੀ ਸੌਸੇ ਸਾਰੀ ਆਪਣੀ ਪਈ ਹੈ ਤੁਸੀਂ ਠੋਕਾ ਸਕਦੇ ਹੋ ਸਾਰੀ ਵਿਭਾਗੀ ਯੂਜ਼ ਕਰੀਦੀ ਹੈ ਕੋਈ ਲੋਕਲ ਇਹਦੇ ਵਿੱਚ ਸਾਰਾ ਮਨੋ ਰੈਡੀਮੇਡ ਪਰਚੇਸ ਕਰਦੇ ਕਿ ਜਾਂ ਕੋ ਆਪਣੀ ਖੋਦੀ ਚੀਜ਼ ਜਿਹੜੀ ਵਿੱਚ ਤਿਆਰ ਕਰਦੇ ਨਹੀਂ ਆਪਣੀ ਕੋ ਟਿੱਕੀ ਆਪਾਂ ਖੋਦੀ ਤਿਆਰ ਕਰੀਦੀ ਆ ਬਾਕੀ ਸਾਰਾ ਰੈਡੀਮੇਡ ਹੀ ਹੁੰਦਾ ਜਿਹੜਾ ਸੌਸਿਸ ਵਗੈਰਾ ਹੁੰਦੀ ਹੈ ਬਾਕੀ ਉਹ 버거 ਵਗੈਰਾ ਉਹ ਤੇ ਥੋੜਾ ਇਦਾਂ ਹੀ ਹੁੰਦਾ ਬਹੁਤ ਸਾਰੀ ਜਾਣਕਾਰੀ ਜਿਹੜੀ ਫਿਰ ਰੈਸਟੋਰੈਂਟ ਤੋਂ ਕੀਤੀ ਕਿ ਜਾਂ ਹੁਣ ਇੱਥੇ ਆ ਕੇ ਕੁਝ ਆਪਣੇ ਕੋਲੋਂ ਵੀ ਜਿਹੜਾ ਮਤਲਬ ਅੱਗੇ ਤੋਂ ਜਿਹੜੀ ਕੀਤੀ ਚਾਹਤ ਹੈ ਨਹੀਂ ਕੁਝ ਆਪਣੇ ਕੋਲੋਂ ਹੀ ਪਹਿਲਾਂ ਆਪਾਂ ਮਤਲਬ ਜਿਵੇਂ ਟਿੱਕੀ ਉਹੀ ਥੋੜੀ ਰੈਡੀਮੇਡ ਯੂਜ਼ ਕਰੀਦੀ ਹੁਣ ਥੋੜੀ ਆਪਾਂ ਆਪਣੀ ਵਧੀਆ ਤਰੀਕੇ ਨਾਲ ਕਰ ਕਰਦੀ ਆਪਾਂ ਕਰੀਦੀ ਕੋਈ ਰੈਸਟੋਰੈਂਟ ਉਹ ਜਿਹੜੀ ਫਰੋਜ਼ਨ ਹੁੰਦੀ ਆ ਉਹ ਲੋਕ ਨਹੀਂ ਪਸੰਦ ਕਰਦੇ ਲੋਕ ਇਹਦੇ ਪਤਾ ਨਹੀਂ ਕਦੋਂ ਉੱਤੀ ਬਣੀ ਆ ਇਸ ਕਰੇ ਆਪਾਂ ਜਿਹੜਾ ਜਿਹੜਾ ਜੋ ਹੋਰ ਜਿਹੜੀ ਚੀਜ਼ ਹੈ ਇਹਦੇ ਵਿੱਚ ਤੁਸੀਂ ਮਸ਼ੀਨ ਦੇ ਵਿੱਚ ਰੱਖਦੇ ਕਿੰਨੇ ਚਿਰ ਤੇ ਮੁੱਲ ਟਾਂ ਦੇ ਵਿੱਚ ਜਿਹੜੀ ਸਾਰੀ ਗੱਡੀ ਵੇਖੋ ਪੀਜ਼ਾ ਜਿਵੇਂ 3 ਮਿੰਟ ਤੇ ਤਕਰੀਬਨ ਰੈਡੀ ਹੋ ਜਾਂਦਾ ਵਾ ਬਾਕੀ 버ਗਰ ਆ ਉਹਨੂੰ 1 ਮਿੰਟ ਲੱਗਦਾ ਰਿਹਾ ਤੇ ਉਹਨੂੰ 2 ਮਿੰਟ ਲੱਗਦੇ ਆ ਹਾਂਜੀ ਇਹ ਸਾਰੀਆਂ ਮਤਲਬ ਇਹਦੇ ਵਿੱਚ ਮਸ਼ੀਨ ਚੋਂ ਬਿਹਰ ਗੱਲ ਉਹ ਵੀ ਚੀਜ਼ਾਂ ਜਿਹੜੀਆਂ ਨਹੀਂ ਨਹੀਂ ਮਸ਼ੀਨ ਚ ਆ ਕੋਈ 버ਗਰ ਆ ਆਪਾਂ ਆਇਲੀ ਫਰੀ 버ਗਰ ਆ ਉਹ ਮਿੰਟ ਚ ਬਣਦਾ ਕੋਈ ਫਰਾਈ ਨਹੀਂ ਕਰਨਾ ਸਿਰਫ ਟਿੱਕੀ ਫਰਾਈ ਹੋਣੀ ਆ ਰੈਪ ਵੀ ਵਿੱਚ ਬਣਦਾ ਸੈਂਡਵਿਚ ਵਿੱਚ ਪੀਜ਼ਾ ਵੀ ਆ ਕੋਸਟ ਬੜੀ ਜੈਨੂਨ ਜੀ ਜਿਵੇਂ ਬੌਂਦਾ ਹੈਗਾ 버거 ਆਪਾਂ 40 ਰੁਪਏ ਤੋਂ ਸਟਾਰਟ ਹੋ ਜਾਂਦਾ ਵਾ 80 ਰੁਪਏ ਤੱਕ ਆ ਜਿਹੜੀ ਆ ਰੈਪ ਤੁਸੀਂ ਕਿਸੇ ਰੈਸਟੋਰੈਂਟ ਚਲ ਜਿਓਗੇ 100 ਪਲੱਸ ਸਟਾਰਟ ਹੁੰਦਾ ਆਪਾਂ ਇਥੇ 60 ਰੁਪਏ ਦਾ ਰੱਖਿਆ ਵਾ ਪੀਜ਼ਾ ਆਪਣੇ ਕੋਲ 80 ਤੋਂ ਸਟਾਰਟ ਹੋ ਜਾਂਦਾ ਡਬਲ ਟਾਪਿੰਗ ਦਾ ਮਤਲਬ ਜਿਹੜੀ ਮੈਂ ਲੱਗਦਾ ਕਿ ਲੋਕਲ ਲੋਕ ਨੇ ਜਿੱਦਾਂ ਆਦਿ ਨੇ ਇਹ ਕਿਹੜੀ ਮਲ ਰੋਡ 'ਤੇ ਜਿਹੜਾ ਤੁਸੀਂ ਮਤਲਬ ਇਹ ਸਟਾਲ ਲਗਾਇਆ ਹੈ ਇਹ ਆਪਾਂ ਜੀ ਬਟਾਲਾ ਰੋਡ ਤੇ ਆ ਆਪੋਜ਼ਿਟ ਹੈ ਪੰਜਾਬ ਨੈਸ਼ਨਲ ਬੈਂਕ ਮਤਲਬ ਥੇਲ ਕਿੰਨਾ ਹੋ ਜੋਂ ਜਿਹੜੇ ਨੇ ਮਤਲਬ ਕਿ ਨੀਣਾ ਵੇਚਦੇ ਜਾਂ ਹੋਰ ਕਰਕੇ ਮਨੋ ਕਰਕੇ ਮਨ ਮਾਪਿਆਂ ਨੂੰ ਜੀਤਾ ਕਰਕੇ ਇੱਕ ਵਾਰ ਨੂੰ ਜਿਹੜੀ ਨੌਜਵਾਨ ਪੁੱਛ ਕਰਦਾ ਕੀ ਲੱਗਦਾ ਮੈਂ ਤੁਸੀਂ ਵੀ ਇੱਕ ਨੌਜਵਾਨ ਜੋ ਕਿਵੇਂ ਦੇਖਦੇ ਹੋ ਵੇਖੋ ਐਵੇਂ ਪਹਿਲਾਂ ਬਾਹਰੋਂ ਹੋ ਕੇ ਆਏ ਆ ਨਵੀਂ ਪਹਿਲਾਂ ਮਸਕਟ ਗਿਆ ਸੀ ਅਸੇਪੇ ਬਾਹਰ ਦਾ ਸਵਾਦ ਦੇਖ ਲਿਆ ਵਾ ਇੱਥੇ ਆਪਣਾ ਕੰਮ ਕਰੋ ਅਸੀਂ ਤੇ ਉਹ ਮੈਸੇਜ ਦਵਾਂਗੇ ਕਿ ਬਈ ਇੱਥੇ ਕੰਮ ਕਰੋ ਇੱਥੇ ਸਭ ਕੁਝ ਹੈ ਜਿਹਨੇ ਕਰਨਾ ਉਹਨੇ ਇੱਥੇ ਕਰ ਲੈਣਾ ਜਿਹਨੇ ਨਹੀਂ ਕਰਨਾ ਉਹਨੇ ਬਾਹਰ ਵੀ ਨਹੀਂ ਕਰਨਾ ਹੁਣ ਜਿਹੜਾ ਮੋਟੀਵੇਸ਼ਨ ਜੀ ਹੈ ਆਪ ਹੈਗਾ ਨੌਜਵਾਨਾਂ ਨੂੰ ਕਿ ਜਰਾ ਮੈਂ ਇੱਥੇ ਮਿਹਨਤ ਕਰੋ ਮਿਹਨਤ ਕਰੋ ਹਾਰਡ ਵਰਕ ਕਰੋ ਬਾਕੀ ਕਾਮਯਾਬੀ ਤੁਹਾਡੇ ਮਗਰ ਮਗਰਾ ਪਿਆ ਜੀ ਕਿ ਕਿੱਥੇ ਜਿਹੜਾ ਸੈਟਅਪ ਜਿਹੜਾ ਸਦਾ ਮਗਰਾ ਉਹ ਕਿਹੜੇ ਰੋਡ ਤੇ ਤੇ ਕੀ ਮਾਰਕਟ ਕਿਹੜੀ ਬਣਦੀ ਹੈ ਇਹ ਆਪਣਾ ਜੀ ਪੁਰਾਣਾ ਬੱਸ ਸਟੈਂਡ ਜੀ ਤੇ ਆ ਬਟਾਲਾ ਰੋਡ ਆ ਪੰਜਾਬ ਨੈਸ਼ਨਲ ਬੈਂਕ ਦੇ ਉੱਪਰ ਦੇ ਸਾਈਡ ਤੋਂ ਇਹ ਸਾਨੂੰ ਲਾਪ੍ਰੀਤ ਸਿੰਘ ਜਿਹਨਾਂ ਨੇ ਸਾਰਾ ਸੈਟਅਪ ਲਾਇਆ ਇਹ ਖੁਦ ਇੱਕ ਬਾਹਰ ਜਿਹੜੀ ਕੰਟਰੀ ਦੇ ਵਿੱਚ ਰਹਿ ਕੇ ਉਹਨਾਂ ਜਿਹੜੀ ਨੌਜਵਾਨਾਂ ਨੂੰ ਮੈਸੇਜ ਜਿਹੜਾ ਦਿੱਤਾ ਵਾ ਕਿ ਜਿੰਨੇ ਮਤਲਬ ਕਰਨਾ ਵਾ ਇੱਥੇ ਵੀ ਜਿਹੜਾ ਸੈਟਅਪ ਲਾ ਕੇ ਜਿਹੜੀ ਚੰਗੀ ਆਥਰ ਨਾਲ ਜਿਹੜੀ ਕਮਾਈ ਇੱਥੇ ਵੀ ਕਰ ਸਕਦਾ ਸੋ ਮੈਂ ਤੁਹਾਡਾ ਆਪਣਾ ਲਾਪ੍ਰੀਤ